ਅੱਜ ਦੀ ਇਹ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਰਿਸ਼ਤੇ ਲਈ ਹੈ ਜਿਹੜੇ ਕਿ ਹਨਾ ਸਾਉਣ ਦੇ ਮਹੀਨੇ ਭੈਣਾਂ ਆਪਣੇ ਭਰਾ ਨੂੰ ਉਡੀਕਦੀਆਂ ਨੇ, ਕਿਉਂਕਿ ਇੱਕ ਬਹੁਤ ਹੀ ਪਵਿੱਤਰ ਰਿਸ਼ਤਾ ਬਣਿਆ ਹੈ ਭੈਣ ਤੇ ਭਰਾ ਦਾ। ਤੇ ਆਓ ਆਪਾਂ ਜਾਣਦੇ ਹਾਂ ਇਹਦੇ ਬਾਰੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਮੈਂ ਤੁਹਾਡੀ ਆਪਣੀ ਫਰੈਂਡ ਕਿਰਨ, ਆਪਣੇ ਚੈਨਲ Maa ka pyar or vlog ਤੋਂ। ਤੇ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਦੇਖੋ, ਸਾਉਣ ਦਾ ਮਹੀਨਾ ਚੜ੍ਹ ਗਿਆ ਤੇ ਸਾਰੀਆਂ ਭੈਣਾਂ ਨੂੰ ਹਨਾ ਉਡੀਕ ਹੁੰਦੀ ਹੈ ਆਪਦੇ ਭਰਾਵਾਂ ਦੀ, ਆਪਦੇ ਪੇਕਿਆਂ ਤੋਂ। ਚਾਹੇ ਆਪਾਂ ਹਨਾ ਆਪਦੇ ਘਰੇ ਕਹਿੰਦੇ ਹੁੰਦੇ ਨੇ ਇੱਕ ਧੀ ਹਨਾ ਉੱਪਰ ਤੋਂ ਲੈ ਕੇ ਪੈਰਾਂ ਤੱਕ ਰੱਜੀ ਹੋਈ ਹੈ, ਕਹਿੰਦੇ ਹੁੰਦੇ ਨੇ ਵੀ ਹਨਾ ਚਾਹੇ ਸੋਨੇ ਤੱਕ ਮੜ੍ਹੀ ਪਈ ਹੈ, ਪਰ ਉਹ ਆਪਦੇ ਪੇਕਿਆਂ ਤੋਂ ਹਨਾ ਜਦੋਂ ਕੋਈ ਸੁਨੇਹਾ ਵੀ ਆਉਂਦਾ, ਇੱਕ ਠੰਡੀ ਹਵਾ ਵੀ ਆਉਂਦੀ ਹੈ ਹਨਾ, ਉਸ ਟਾਈਮ ਵੀ ਉਹਦਾ ਇੱਕ ਲੂੰ ਲੂੰ ਖਿੜ ਜਾਂਦਾ ਹੈਗਾ। ਤੇ ਕਹਿੰਦੇ ਆ ਨਾ ਜਿਹੜੀ ਮਾਂ ਦੀ ਦਾਜ 'ਚ ਦਿੱਤੀਆਂ ਹੋਈਆਂ ਚੀਜ਼ਾਂ ਹੁੰਦੀਆਂ ਨੇ, ਉਹਨਾਂ ਨੂੰ ਵੀ ਉਹ ਮਰਦੇ ਦਮ ਤੱਕ ਸਾਂਭ ਸਾਂਭ ਰੱਖਦੀ ਹੈਗੀ ਤੇ ਹਰੇਕ ਨੂੰ ਦਿਖਾਉਂਦੀ ਹੈ ਵੀ ਆਹ ਮੇਰਾ ਭਰਾ ਨੇ ਦਿੱਤਾ ਸੀ, ਆਹ ਮੇਰੀ ਭਰਜਾਈ ਨੇ ਦਿੱਤਾ ਸੀ, ਆਹ ਮੇਰੀ ਮਾਂ ਨੇ, ਆਹ ਮੇਰੇ ਪਿਓ ਨੇ ਦਿੱਤਾ ਸੀਗਾ ਹਨਾ। ਤੇ ਕਹਿੰਦੇ ਆ ਸਾਰੀ ਉਮਰ ਹਨਾ ਸਹੁਰਿਆਂ ਦੇ ਕੰਮ ਕਰਦੀ ਰਹਿੰਦੀ ਹੈਗੀ, ਪਰ ਜਦੋਂ ਮਰਦੀ ਹੈ ਹਨਾ ਕੱਫਣ ਵੀ ਪੇਕਿਆਂ ਦਾ ਉਡੀਕਿਆ ਜਾਂਦਾ ਹੈਗਾ। ਤੇ ਦੇਖੋ ਹੁਣ ਜਿਹੜੇ ਅੱਜ ਕੱਲ੍ਹ ਦੇ ਰਿਸ਼ਤੇ ਨੇ ਇਹ ਤਾਰ-ਤਾਰ ਹੋ ਚੁੱਕੇ ਨੇ, ਭਰਾ ਭੈਣਾਂ ਨੂੰ ਪਸੰਦ ਨਹੀਂ ਕਰਦੇ, ਭੈਣਾਂ ਭਰਾਵਾਂ ਨੂੰ ਪਸੰਦ ਨਹੀਂ ਕਰਦੀਆਂ ਹਨਾ। ਤੇ ਇੱਕ ਨਾ ਹੋਰ ਗੱਲ ਭਰਜਾਈਆਂ ਦੇ ਮਨਾਂ ਵਿੱਚ ਪਤਾ ਨਹੀਂ ਇਹ ਕਿੱਥੋਂ ਆ ਗਿਆ ਹਨਾ ਵੀ ਜਿਹੜੀ ਸਾਡੀ ਕੁੜੀ ਹੈ ਵੀ ਉਹ ਆ ਕੇ ਸਾਡੇ ਘਰ ਨੂੰ ਹਨਾ ਲੁੱਟ ਲੂਗੀ ਜਾਂ ਸਾਡੇ ਘਰ ਨੂੰ ਖਾ ਜੂਗੀ, ਜੇ ਅਸੀਂ ਕੁੜੀ ਨੂੰ ਹਨਾ 1500 ਦੀ ਕੋਈ ਚੀਜ਼ ਦੇਤੀ ਵੀ ਪਤਾ ਨਹੀਂ ਕੀ ਗੱਲ ਹੈਗੀ ਹਨਾ, ਵੀ ਇਹ ਨਹੀਂ ਸੋਚਦੀਆਂ ਵੀ ਤੁਸੀਂ ਵੀ ਤਾਂ ਹਨਾ ਕਿਸੇ ਘਰ ਦੀਆਂ ਧੀਆਂ ਹੋਗੀਆਂ। ਕਿਉਂਕਿ ਅੱਜ ਕੱਲ੍ਹ ਨਾ ਆਪਾਂ ਹਰ ਇੱਕ ਰਿਸ਼ਤੇ ਨੂੰ ਪੈਸੇ ਨਾਲ ਤੋਲਣ ਲੱਗ ਗਏ। ਅਗਰ ਪੈਸੇ ਦੀ ਵੀ ਚਲੋ ਗੱਲ ਕਰਦੇ ਆ ਹਨਾ, ਅਗਰ ਤੁਸੀਂ 1500 ਆਪਦੀ ਭੈਣ ਨੂੰ ਦਿੰਦੇ ਵੀ ਹੋ, ਚਲੋ ਕੋਈ ਚੰਗੇ ਹੁੰਦੇ ਆ ਨਾ ਸੂਟ ਵੀ ਆਪਦੀ ਭੈਣ ਨੂੰ ਦਿੰਦੇ ਆ ਨਾ, ਉਹ ਸੂਟ ਨੂੰ ਨਾ ਉਹ ਬੜਾ ਚਾਅ ਦੇ ਨਾਲ ਸਮਾਉਂਦੀ ਆ, ਦਿਖਾਉਂਦੀ ਆ। ਪਰ ਤੁਸੀਂ ਇੱਕ ਗੱਲ ਇਹ ਸੋਚਿਆ ਕਰੋ ਵੀ ਜਦੋਂ ਕੋਈ ਭੈਣ ਤੁਹਾਡੀ ਹੈ ਨਾ ਤੁਹਾਡੇ ਰੱਖੜੀ ਬੰਨ੍ਹਣ ਆਉਂਦੀ ਹੈ ਤਾਂ ਉਸ ਤੋਂ ਵੱਧ ਉਹ ਵੀ ਖਰਚਾ ਕਰਕੇ ਆਉਂਦੀ ਹੈ ਹਨਾ। ਦੇਖੋ ਅੱਜ ਕੱਲ੍ਹ ਇਹ ਸਮਾਂ ਅਗਰ ਆਪਾਂ ਪੈਸੇ ਨੂੰ ਤੋਲਣ ਲੱਗ ਜਾਈਏ ਹਰ ਰਿਸ਼ਤੇ, ਤਾਂ ਸਾਰੇ ਰਿਸ਼ਤੇ ਖਤਮ ਹੋ ਜਾਣਗੇ। ਤਾਂ ਮੇਰੀ ਸਾਰੇ ਭੈਣਾਂ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਨਾ, ਜਦੋਂ ਦੇਖੋ ਭਰਾ ਹਨਾ ਭੈਣ ਦਾ ਸੰਧਾਰਾ ਲੈ ਕੇ ਆਉਂਦਾ ਸੀ, ਅੱਗੇ ਸੰਧਾਰੇ ਦੇ ਵਿੱਚ ਕੀ ਹੁੰਦਾ ਸੀ, ਬਿਸਕੁਟ, ਮੱਠੀਆਂ ਨਾ, ਥੋੜ੍ਹੇ ਬਹੁਤੇ ਲੱਡੂ ਜਾਂ ਇੱਕ ਸੂਟ ਲੈ ਕੇ ਆਉਂਦਾ ਹੁੰਦਾ ਸੀ ਹਨਾ, ਭਰਾ ਆ ਜਾਂਦਾ ਸੀ ਜਾਂ ਬਾਪ ਮਾਂ ਕੋਈ ਵੀ ਚਲੋ ਆ ਜਾਂਦਾ ਸੀ, ਵੈਸੇ ਭਰਾ ਨੂੰ ਹਨਾ ਜ਼ਿਆਦਾ ਮੰਨਿਆ ਜਾਂਦਾ। ਤਾਂ ਹਨਾ ਭਰਾ ਦੇ ਰਿਸ਼ਤੇ ਦੇ ਅੱਗੇ ਭੈਣ ਸਾਰੇ ਰਿਸ਼ਤੇ ਭੁੱਲ ਜਾਂਦੀ ਸੀਗੀ। ਤੇ ਉਹ ਦੇਖੋ ਗੀਤ ਵੀ ਤੁਸੀਂ ਸੁਣੇ ਹੋਣੇ ਆ ਹਨਾ ਜਿਹੜੇ ਪੁਰਾਣੇ ਆ ਨੇ ਉਹਨਾਂ ਦੇ, ਤੇ ਉਹ ਕਹਿੰਦੀ ਹੁੰਦੀ ਸੀ ਕਿ ਵੀਰਾ ਤੈਨੂੰ ਦੁੱਧ ਦਾ ਸੰਨਾ, ਤੇਰੇ ਬੋਤੇ ਨੂੰ ਗਵਾਰੇ ਦੀਆਂ ਫਲੀਆਂ, ਕਿਉਂਕਿ ਅੱਗੇ ਹਨਾ ਇਦਾਂ ਦੀਆਂ ਚੀਜ਼ਾਂ ਤੇ ਆਉਂਦੇ ਹੁੰਦੇ ਸੀਗੇ। ਤੇ ਫਿਰ ਆਪਦੀ ਸੱਸ ਨੂੰ ਵੀ ਦੇਖੋ, ਆਪਦੇ ਘਰ ਨੂੰ ਵੀ ਇੱਕ ਟਾਈਮ ਉਹ ਭੁੱਲ ਜਾਂਦੀ ਸੀ, ਕਹਿੰਦੀ ਹੁੰਦੀ, "ਸੱਸੇ ਤੇਰੀ ਮੱਝ ਮਰ ਜੇ, ਮੇਰੇ ਵੀਰ ਨੂੰ ਸੁੱਕੀ ਖੰਡ ਪਾਈ।" ਕਿਉਂਕਿ ਆਪਦੇ ਭਰਾ ਦੇ ਅੱਗੇ ਹਨਾ ਭੈਣ ਨੂੰ ਕੁਛ ਨਹੀਂ ਦੀਂਹਦਾ, ਚਾਹੇ ਭਰਾ ਜਿੰਨਾ ਮਰਜ਼ੀ ਭੈਣ ਨੂੰ ਮਾੜਾ ਕਹੀ ਜਾਵੇ, ਜਿੰਨਾ ਮਰਜ਼ੀ ਕੁਛ ਵੀ ਹੋਵੇ ਨਾ, ਪਰ ਉਹ ਫੇਰ ਵੀ ਹਨਾ ਹਰ ਟਾਈਮ ਆਪਦੇ ਪੇਕਿਆਂ ਦੀ ਸੁੱਖ ਮੰਗਦੀ ਆ, ਸਵੇਰੇ ਉੱਠਦੀ ਆ ਨੀ। ਤੇ ਮੈਂ ਸਾਰਿਆਂ ਨੂੰ ਹਨਾ ਇਹੀ ਹੱਥ ਬੰਨ੍ਹ ਕੇ ਬੇਨਤੀ ਕਰੂੰਗੀ ਕਿ ਭੈਣ ਭਰਾ ਦੇ ਰਿਸ਼ਤੇ ਨੂੰ ਹਨਾ ਤੁਸੀਂ ਮਜ਼ਾਕ 'ਚ ਨਾ ਸਮਝੋ, ਕਿਉਂਕਿ ਗੁਰੂ ਨਾਨਕ ਦੇਵ ਜੀ ਤੇ ਬੀਬੀ ਭਾਨੀ, ਗੁਰੂ ਨਾਨਕ ਦੇਵ ਜੀ ਤੇ ਨਾ ਬੀਬੀ ਭਾਨੀ ਜੀ ਨੇ ਵੀ ਆਪਣੇ ਰਿਸ਼ਤੇ ਨੂੰ ਹਨਾ ਕਿਉਂਕਿ ਭੈਣ ਭਰਾ ਦੇ ਰਿਸ਼ਤੇ ਨੂੰ ਹਨਾ ਗੁਰੂ ਨਾਨਕ ਦੇਵ ਜੀ ਤੇ ਬੇਬੇ ਨਾਨਕੀ ਨੇ ਵੀ ਬਹੁਤ ਹੀ ਜ਼ਿਆਦਾ ਹਨਾ ਆਪਾਂ ਸਾਖੀਆਂ ਦੇ ਵਿੱਚ ਸੁਣਿਆ ਹੈਗਾ ਕਿ ਜਦੋਂ ਗੁਰੂ ਸਾਹਿਬ ਹਨਾ ਉਦਾਸੀਆਂ ਤੇ ਚੱਲੇ ਤੀ ਤਾਂ ਬੇਬੇ ਜੀ ਨੇ ਕਿਹਾ ਸੀਗਾ ਕਿ ਵੀਰਾ, ਮੈਂ ਤੈਨੂੰ ਹਨਾ ਜਦੋਂ ਯਾਦ ਕਰੂੰਗੀ, ਮੈਂ ਤੈਨੂੰ ਮਿਲਣਾ ਚਾਹੂੰਗੀ, ਤਾਂ ਤੂੰ ਮੈਨੂੰ ਕਿਵੇਂ ਮਿਲੇਗਾ? ਤਾਂ ਗੁਰੂ ਸਾਹਿਬ ਨੇ ਕਿਹਾ ਸੀਗਾ ਕਿ ਭੈਣੇ, ਜਦੋਂ ਤੂੰ ਹਨਾ ਪ੍ਰਸ਼ਾਦਾ ਤਿਆਰ ਕਰੇਂਗੀ ਤੇ ਮੈਨੂੰ ਦਿਲੋਂ ਯਾਦ ਕਰੀਂ, ਮੈਂ ਉਸੇ ਟਾਈਮ ਤੋਂ ਤੇਰੇ ਕੋਲੇ ਆ ਜਾਊਂਗਾ ਨਾ। ਤੇ ਭੈਣ ਭਰਾ ਹਨਾ ਚਾਹੇ ਜਿੰਨਾ ਮਰਜ਼ੀ ਹਨਾ ਇੱਕ ਦੂਜੇ ਤੋਂ ਵੱਖ ਹੋ ਜਾਣ, ਪਰ ਜਦੋਂ ਭੈਣ ਆਪਦੇ ਭਰਾਵਾਂ ਨੂੰ ਹਨਾ ਯਾਦ ਕਰਦੀ ਹੈ, ਚਾਹੇ ਉਹ ਚੰਗੇ ਹੋਣ ਚਾਹੇ ਮਾੜੇ ਹੋਣ, ਤਾਂ ਉਹਦਾ ਨਾ ਅੰਦਰੋਂ ਮਨ ਭਰ ਆਉਂਦਾ ਹੈਗਾ, ਕਿਉਂਕਿ ਹਰ ਟਾਈਮ ਉਹ ਇਹ ਚਾਹੁੰਦੀ ਹੈ ਵੀ ਚਾਹੇ ਮੈਨੂੰ ਹਨਾ ਗਰੀਬੀ ਹੋਵੇ, ਪਰ ਮੇਰੇ ਭਰਾ ਹਨਾ ਦੁਨੀਆ ਦੇ ਸਭ ਤੋਂ ਵੱਡੇ ਰਾਜੇ ਬਣਨ। ਤਾਂ ਦੇਖੋ, ਕਦੇ ਵੀ ਆਪਣੀਆਂ ਭੈਣਾਂ ਨੂੰ ਹਨਾ ਮਾੜਾ ਨਾ ਸਮਝਿਆ ਕਰੋ, ਕਿਉਂਕਿ ਮੈਨੂੰ ਨਹੀਂ ਪਤਾ ਹੈਗਾ ਤੁਹਾਡੇ ਜੀਵਨ ਸਾਥੀ ਹਨਾ ਤੁਹਾਨੂੰ ਕਿਉਂ ਇਦਾਂ ਕਰਦੀਆਂ ਨੇ ਹਨਾ। ਤੇ ਸਭ ਤੋਂ ਮੇਨ ਗੱਲ ਹੁੰਦੀ ਹੈਗੀ ਕਿ ਉਹ ਜਦੋਂ ਆਪਦੇ ਪੇਕੇ ਘਰ ਜਾਂਦੀਆਂ ਨੇ ਹਨਾ, ਉਹਨਾਂ ਨਾਲ ਇਦਾਂ ਬਣੇ ਹਨਾ, ਫੇਰ ਪਤਾ ਚੱਲਦਾ ਹੁੰਦਾ ਹੈਗਾ। ਆਪਦੇ ਭੈਣ ਭਰਾ ਭੈਣ ਭਰਾ ਲੱਗਦੇ ਨੇ ਹਨਾ। ਜਦੋਂ ਆਪਦੀ ਨਣਦ ਆਉਂਦੀ ਹੈ, ਦੇਖੋ ਹੁਣ ਨਾ ਮਜ਼ਾਕ ਬਹੁਤ ਉਡਾਉਣਗੇ ਹਨਾ, ਜਿੱਦਾਂ ਰੱਖੜੀਆਂ ਆ ਗਈਆਂ ਤੇ ਕੋਈ ਕਹੂਗਾ ਇਦਾਂ ਹੋ ਗਈ ਹਨਾ, ਮਜ਼ਾਕ ਦੇ ਰਿਸ਼ਤੇ ਬਣਾ ਰੱਖੇ ਨੇ। ਤਾਂ ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰੂੰਗੀ ਕਿ ਇੱਕ ਥੋੜੇ ਜਿਹੇ ਵਿਊਆਂ ਪਿੱਛੇ ਨਾ ਭੈਣ ਭਰਾ ਦੇ ਰਿਸ਼ਤੇ ਨੂੰ ਹਨਾ ਬਦਨਾਮ ਨਾ ਕਰਿਆ ਕਰੋ। ਤੇ ਵੀਰਾਂ ਨੂੰ ਵੀ ਮੈਂ ਹਨਾ ਇੱਕ ਸੁਨੇਹਾ ਦੇਣਾ ਚਾਹੂੰਗੀ, ਕਿਉਂਕਿ ਸਾਰੀ ਉਮਰ ਹਨਾ ਸਾਥ ਤੁਸੀਂ ਆਪਦੇ ਪਰਿਵਾਰ ਵਾਸਤੇ ਕਰਦੇ ਹੋ ਪੂਰਾ ਸਾਲ ਹਨਾ, ਤੇ ਅਗਰ ਇੱਕ ਮਹੀਨੇ ਦੇ ਵਿੱਚ ਤੁਸੀਂ ਆਪਣੀ ਭੈਣ ਨੂੰ ਹਨਾ ਫੋਨ ਕਰਕੇ ਕਹਿ ਦੋਗੇ, ਅਗਰ ਤੁਸੀਂ ਹਨਾ ਆਪਣੀ ਭੈਣ ਨੂੰ ਫੋਨ ਕਰਕੇ ਕਹੋਗੇ ਵੀ ਭੈਣੇ ਹਨਾ ਰੱਖੜੀਆਂ ਆ ਗਈਆਂ, ਮੈਂ ਤੈਨੂੰ ਉਡੀਕ ਰਿਹਾ ਹਾਂ ਤੇ ਤੂੰ ਰੱਖੜੀ ਬੰਨ੍ਹਣ ਆ। ਚਲੋ ਕਈ ਵਾਰੀ ਮਜਬੂਰੀ ਹੁੰਦੀ ਆ, ਭੈਣ ਤੋਂ ਨਹੀਂ ਆਇਆ ਜਾਂਦਾ, ਤੇ ਤੁਸੀਂ ਵੀ ਜਾ ਕੇ ਹਨਾ ਬਣਾ ਸਕਦੇ ਹੋ। ਤਾਂ ਦੇਖੋ, ਇਹਦੇ ਨਾਲ ਤੁਹਾਡੇ ਘਰ ਵਿੱਚ ਬਰਕਤਾਂ ਹੀ ਆਉਣਗੀਆਂ ਹਨਾ, ਕਿਉਂਕਿ ਉਹਨੇ ਜਿਹੜੀ ਉਹਦੇ ਅੰਦਰੋਂ ਆਤਮਾ ਦੀ ਖੁਸ਼ੀ ਹੋਊਗੀ ਨਾ, ਉਹ ਤੁਸੀਂ ਚਾਹੇ ਪੂਰੀ ਦੁਨੀਆ ਤੇ ਹਨਾ ਦਾਨ ਪੁੰਨ ਕਰ ਲਓ, ਉਹ ਵੀ ਨਹੀਂ ਉਹ ਤੁਸੀਂ ਹਨਾ ਹਾਸਿਲ ਕਰ ਸਕਦੇ। ਕਿਉਂਕਿ ਕਹਿੰਦੇ ਨੇ ਹਨਾ, ਕਹਿੰਦੇ ਕਿਸੇ ਦੀ ਰੂਹ ਨੂੰ ਖੁਸ਼ ਕਰ ਲੈਣਾ ਤਾਂ ਸਮਝ ਲਓ ਤੁਸੀਂ ਰੱਬ ਨੂੰ ਖੁਸ਼ ਕਰ ਲਿਆ। ਤਾਂ ਮੇਰੀ ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਭੈਣਾਂ ਨੂੰ ਵੀ, ਕਿ ਤੁਸੀਂ ਰੁੱਸੇ ਗਿਲੇ ਨਾ ਕੁਛ ਵੀ ਹੈਗਾ ਤਾਂ ਉਹਨਾਂ ਨੂੰ ਉਹ ਕਰਕੇ, ਤਾਂ ਭਰਜਾਈਆਂ ਨੂੰ ਖਾਸ ਕਰਕੇ ਕਿ ਕਦੇ ਵੀ ਇਹ ਨਾ ਸੋਚਿਆ ਕਰੋ ਵੀ ਸਾਡੀਆਂ ਨਣਦਾਂ ਸਾਡੇ ਘਰ ਵਿੱਚ ਫੁੱਟ ਪਾਉਣ ਆਉਣਗੀਆਂ। ਚਲੋ ਕੋਈ ਕਾਰਨ ਹੁੰਦਾ ਹੋਊਗਾ, ਮੈਂ ਨਹੀਂ ਮੰਨਦੀ ਹੈਗੀ ਹਨਾ, ਕਿਉਂਕਿ ਬਸ ਰਿਸ਼ਤਿਆਂ ਨੂੰ ਬਚਾ ਲਓ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇਸ ਰਿਸ਼ਤਿਆਂ ਨੂੰ ਤਰਸੋਗੇ। ਇਹੀ ਮੈਂ ਤੁਹਾਨੂੰ ਕਹੂੰਗੀ। ਸਾਰਿਆਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਤੇ ਸਾਰਿਆਂ ਨੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ।